ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਮਠਿਆਈ ਵੰਡਣ ਦੇ ਲਈ ਹੋ ਜਾਓ ਤਿਆਰ, ਕਿਉਂਕਿ ਹੁਣ ਦੇਵੀ ਮਾਂ ਲਕਸ਼ਮੀ ਦੇ ਆਸ਼ੀਰਵਾਦ ਦੇ ਨਾਲ 29, 30, 31 ਅਕਤੂਬਰ ਯਾਨੀ ਕਿ ਅਕਤੂਬਰ ਮਹੀਨੇ ਦੇ ਇਹ ਜੋ 3 ਦਿਨ ਹਨ, ਇਹ ਸਮਝ ਲਓ ਕਿ ਅਕਤੂਬਰ ਦੇ ਇਹ ਜੋ ਆਖਰੀ 3 ਦਿਨ ਬਚੇ ਹਨ, ਇਹਨਾਂ 3 ਦਿਨਾਂ ਦੇ ਅੰਦਰ ਤੁਹਾਨੂੰ ਮਿਲਣਗੀਆਂ ਪੰਜ ਬਹੁਤ ਵੱਡੀਆਂ ਖੁਸ਼ਖਬਰੀਆਂ। ਜੀ ਹਾਂ ਦੋਸਤੋ, ਇਹਨਾਂ 3 ਦਿਨਾਂ ਦੇ ਵਿੱਚ ਇਹ ਪੰਜ ਗੱਲਾਂ ਸੱਚ ਹੋ ਕੇ ਰਹਿਣਗੀਆਂ। ਇਹਨਾਂ 3 ਦਿਨਾਂ ਦੀ 100% ਸਟੀਕ ਭਵਿੱਖਬਾਣੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ 29 ਅਕਤੂਬਰ ਤੋਂ 31 ਅਕਤੂਬਰ ਯਾਨੀ ਕਿ ਅਕਤੂਬਰ ਮਹੀਨੇ ਦੇ ਜੋ ਆਖਰੀ 3 ਦਿਨ ਬਚੇ ਹਨ, ਇਹ 3 ਦਿਨਾਂ ਦਾ ਸਮਾਂ ਤੁਹਾਡੇ ਲਈ ਬਹੁਤ ਹੀ ਭਾਗਸ਼ਾਲੀ ਸਮਾਂ ਹੈ, ਬਹੁਤ ਹੀ ਚੰਗਾ ਸਮਾਂ ਹੈ। ਜੀ ਹਾਂ ਦੋਸਤੋ, ਅਕਤੂਬਰ ਦਾ ਮਹੀਨਾ ਖਤਮ ਹੁੰਦੇ ਹੋਏ ਇਹਨਾਂ 3 ਦਿਨਾਂ ਵਿੱਚ ਤੁਹਾਨੂੰ ਪੰਜ ਵੱਡੀਆਂ ਖੁਸ਼ਖਬਰੀਆਂ ਦੇ ਕੇ ਜਾਣ ਵਾਲਾ ਹੈ। ਇਸ ਵੀਡੀਓ ਵਿੱਚ ਦੱਸੀਆਂ ਗਈਆਂ ਇਹ ਪੰਜ ਗੱਲਾਂ ਸੱਚ ਹੋ ਕੇ ਹੀ ਰਹਿਣਗੀਆਂ। ਕਿਹੜੀਆਂ-ਕਿਹੜੀਆਂ ਪੰਜ ਵੱਡੀਆਂ ਖੁਸ਼ਖਬਰੀਆਂ ਅਤੇ ਕਿਹੜੀਆਂ-ਕਿਹੜੀਆਂ ਗੱਲਾਂ ਪੰਜ ਤੁਹਾਡੇ ਨਾਲ ਹੋ ਕੇ ਹੀ ਰਹਿਣਗੀਆਂ, ਇਹ ਪੂਰੀ ਜਾਣਕਾਰੀ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੂਰੇ 3 ਸਾਲਾਂ ਦੇ ਬਾਅਦ ਬੜਾ ਹੀ ਦੁਰਲੱਭ ਯੋਗ ਬਣਿਆ ਹੈ। ਇਹਨਾਂ 3 ਦਿਨਾਂ ਦਾ ਸਮਾਂ ਬੜੇ ਹੀ ਦੁਰਲੱਭ ਯੋਗ ਦੇ ਵਿੱਚ ਪੂਰੇ 3 ਸਾਲਾਂ ਬਾਅਦ ਤੁਹਾਡੀ ਰਾਸ਼ੀ ਵਾਲਿਆਂ ਲਈ ਆਇਆ ਹੈ, ਜਿਸ ਵਿੱਚ ਕਿ ਸ਼ਿਵ ਯੋਗ, ਸਵਾਰਥ ਸਿੱਧੀ ਯੋਗ, ਅੰਮ੍ਰਿਤ ਸਿੱਧੀ ਯੋਗ, ਧਨ ਯੋਗ, ਰਾਜ ਯੋਗ ਦੇ ਨਾਲ ਸੁਭਾਗਿਆਵਾਨ ਯੋਗ ਹੈ, ਜਿਸ ਨਾਲ ਕਿ ਇਸ ਸਮੇਂ ਵਿੱਚ ਤੁਹਾਨੂੰ ਤੁਹਾਡੇ ਭਾਗ ਦਾ ਪੂਰਾ ਸਾਥ ਮਿਲੇਗਾ। ਸਮੇਂ ਦੀ ਚਾਲ ਤੁਹਾਡੇ ਪੱਖ ਵਿੱਚ ਰਹੇਗੀ। ਗ੍ਰਹਿ ਨਛੱਤਰਾਂ ਦੇ ਵਿੱਚ ਬਦਲਦੀ ਚਾਲ ਤੁਹਾਨੂੰ ਲਾਭ ਦੇਵੇਗੀ। ਤਾਂ ਅੰਤ ਤੱਕ ਬਣੇ ਰਹੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖੋ, ਕਿਉਂਕਿ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਕੁਝ ਖਬਰੀਆਂ ਦੇ ਨਾਲ-ਨਾਲ ਕੁਝ ਸਾਵਧਾਨੀਆਂ ਬਾਰੇ ਵੀ ਦੱਸਾਂਗੇ, ਕੁਝ ਮਹੱਤਵਪੂਰਨ ਜ਼ਰੂਰੀ ਗੱਲਾਂ ਬਾਰੇ ਵੀ ਦੱਸਾਂਗੇ, ਜਿਨ੍ਹਾਂ ਤੇ ਤੁਹਾਨੂੰ ਧਿਆਨ ਦੇਣਾ ਹੈ, ਅਮਲ ਕਰਨਾ ਹੈ ਅਤੇ ਇਹਨਾਂ ਸਾਵਧਾਨੀਆਂ ਨੂੰ ਵਰਤਣਾ ਹੈ, ਜਿਸ ਨਾਲ ਕਿ ਇਸ ਸਮੇਂ ਦਾ ਹੋਰ ਜ਼ਿਆਦਾ ਤੁਹਾਨੂੰ ਲਾਭ ਮਿਲ ਸਕੇ। ਤਾਂ ਬੜੀ ਹੀ ਮਹੱਤਵਪੂਰਨ ਵੀਡੀਓ ਹੈ, ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਵੀਡੀਓ ਨੂੰ ਸ਼ੇਅਰ ਕਰ ਦੇਣਾ ਜੀ। ਦੋਸਤੋ, ਤੁਹਾਡੀ ਰਾਸ਼ੀ ਵਾਲਿਆਂ ਦੇ ਲਈ 29 ਅਕਤੂਬਰ ਤੋਂ 31 ਅਕਤੂਬਰ ਯਾਨੀ ਕਿ ਅਕਤੂਬਰ ਮਹੀਨੇ ਦੇ ਇਹਨਾਂ ਆਖਰੀ 3 ਦਿਨਾਂ ਦਾ ਇਹ ਮਹੱਤਵਪੂਰਨ ਸਮਾਂ ਬਹੁਤ ਹੀ ਤੁਹਾਡੇ ਲਈ ਲਾਭਕਾਰੀ ਹੋਣ ਜਾ ਰਿਹਾ ਹੈ।
ਇਹ ਬਹੁਤ ਹੀ ਮਹੱਤਵਪੂਰਨ ਦਿਨ ਰਹਿਣਗੇ, ਬਹੁਤ ਹੀ ਭਾਗਸ਼ਾਲੀ ਦਿਨ ਹਨ, ਕਿਉਂਕਿ ਇਹਨਾਂ ਦਿਨਾਂ ਵਿੱਚ ਤੁਹਾਡੀ ਰਾਸ਼ੀ ਵਾਲਿਆਂ ਉੱਪਰ ਭਗਵਾਨ ਭੋਲੇਨਾਥ ਦੀ ਅਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਬਰਸਣ ਵਾਲੀ ਹੈ। ਤੁਸੀਂ ਖੁਦ ਮਹਿਸੂਸ ਕਰੋਗੇ, ਤੁਹਾਨੂੰ ਅਜਿਹਾ ਮਹਿਸੂਸ ਹੋਵੇਗਾ ਕਿ ਕਿਸੇ ਈਸ਼ਵਰੀ ਸ਼ਕਤੀ ਦਾ ਆਸ਼ੀਰਵਾਦ ਤੁਹਾਨੂੰ ਮਿਲ ਰਿਹਾ ਹੈ। ਤੁਹਾਨੂੰ ਲੱਗੇਗਾ ਕਿ ਕੋਈ ਈਸ਼ਵਰੀ ਸ਼ਕਤੀ ਤੁਹਾਡੀ ਮਦਦ ਕਰ ਰਹੀ ਹੈ, ਕਿਉਂਕਿ ਤੁਸੀਂ ਦੇਖੋਗੇ ਤੁਹਾਡੇ ਸਾਰੇ ਕਾਰਜ ਸੁਚਾਰੂ ਰੂਪ ਨਾਲ ਸੰਪੂਰਨ ਹੁੰਦੇ ਜਾਣਗੇ, ਸਫਲਤਾਵਾਂ ਤੁਹਾਨੂੰ ਮਿਲਦੀਆਂ ਚਲੀਆਂ ਜਾਣਗੀਆਂ। ਤੁਹਾਨੂੰ ਅਚਾਨਕ ਹੀ ਆਤਮਿਕ ਸ਼ਾਂਤੀ ਮਹਿਸੂਸ ਹੋਵੇਗੀ। ਪੜੋਸੀਆਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ, ਘਰ ਸੰਬੰਧਾਂ ਦੇ ਨਾਲ ਤੁਹਾਡੇ ਸੰਬੰਧ ਹੋਰ ਜ਼ਿਆਦਾ ਮਧੁਰ ਰਹਿਣਗੇ ਅਤੇ ਚੰਗੇ ਸੰਬੰਧਾਂ ਵਿੱਚ ਹੋਰ ਜ਼ਿਆਦਾ ਸੁਧਾਰ ਆਵੇਗਾ। ਜੇਕਰ ਕਿਸੇ ਕਾਰਨ ਕਰਕੇ ਕੋਈ ਸੰਬੰਧਾਂ ਵਿੱਚ ਖਟਾਸ ਹੈ ਤਾਂ ਉਹ ਦੂਰ ਹੋਵੇਗੀ, ਸੰਬੰਧਾਂ ਵਿੱਚ ਮੁੜ ਮਧੁਰਤਾ ਬਣੀ ਰਹੇਗੀ, ਪਿਆਰ ਵਧੇਗਾ। ਤੇ ਇਹ ਜੋ ਸਮਾਂ ਹੈ, ਤੁਸੀਂ ਹਰ ਕੰਮ ਨੂੰ ਵਿਹਾਰਿਕ ਤਰੀਕੇ ਨਾਲ ਪੂਰੇ ਕਰਨ ਦੀ ਕੋਸ਼ਿਸ਼ ਕਰੋਗੇ। ਮਿੱਤਰਾਂ ਅਤੇ ਸਾਕ ਸੰਬੰਧੀਆਂ ਤੋਂ ਵੀ ਤੁਸੀਂ ਆਪਣੀ ਬੁੱਧੀਮੱਤਾ ਦਾ ਲੋਹਾ ਮਨਵਾਓਗੇ ਤੇ ਇਹ ਸਮਝੋ ਤੁਸੀਂ ਹੁਸ਼ਿਆਰੀ ਦੇ ਨਾਲ ਆਪਣੀ ਬੁੱਧੀਮੱਤਾ ਨਾਲ ਹਰ ਕੰਮ ਬੜੇ ਚੰਗੇ ਤਰੀਕੇ ਨਾਲ ਨਿਪਟਾਉਣ ਵਿੱਚ ਸਮਰੱਥ ਰਹੋਗੇ। ਸੰਤਾਨ ਪੱਖ ਦੀ ਤਰਫੋਂ ਕੋਈ ਸੰਤੋਸ਼ਜਨਕ ਨਤੀਜਾ ਹਾਸਲ ਹੋਣ ਨਾਲ ਘਰ ਵਿੱਚ ਕੋਈ ਉਤਸਵ ਭਰਿਆ ਮਾਹੌਲ ਵੀ ਰਹੇਗਾ। ਤੇ ਤੁਹਾਨੂੰ ਦੱਸ ਦਈਏ, ਇਹ ਜੋ ਸਮਾਂ ਹੈ, ਇਹ ਸਮਾਂ ਤੁਸੀਂ ਖੁਦ ਕੰਮ ਕਰਨ ਵਿੱਚ ਯੋਜਨਾਬੱਧ ਤਰੀਕੇ ਨਾਲ ਪੂਰਾ ਕਰਨ ਦੀ ਕੋਸ਼ਿਸ਼ ਕਰੋਗੇ, ਤੁਹਾਨੂੰ ਸਫਲਤਾ ਹਾਸਲ ਹੋਵੇਗੀ। ਤੁਹਾਡੇ ਸੁਭਾਅ ਵਿੱਚ ਭਾਵੁਕਤਾ, ਕੋਮਲਤਾ ਦੀ ਵਜ੍ਹਾ ਦੇ ਨਾਲ ਲੋਕ ਤੁਹਾਡੀ ਤਾਰੀਫ ਕਰਦੇ ਨਹੀਂ ਥੱਕਣਗੇ। ਸਮਝ ਲਓ ਲੋਕ ਸਹਿਜ ਹੀ ਤੁਹਾਡੀ ਤਾਰੀਫ ਕਰਨਗੇ। ਇਸ ਨਾਲ ਕੀ ਹੋਵੇਗਾ, ਤੁਹਾਡੀ ਸਲਾਹ ਉਹਨਾਂ ਦੇ ਮਨੋਬਲ ਅਤੇ ਆਤਮ ਵਿਸ਼ਵਾਸ ਨੂੰ ਹੋਰ ਜ਼ਿਆਦਾ ਬਲ ਪ੍ਰਦਾਨ ਕਰੇਗੀ। ਮਤਲਬ ਇਹ ਜੋ ਸਮਾਂ ਤੁਹਾਡੇ ਲਈ ਬਣਿਆ ਹੈ, ਇਹ ਸਮਝ ਲਓ ਜਿਸ ਕੰਮ ਵਿੱਚ ਹੱਥ ਪਾਓਗੇ ਉਹ ਕੰਮ ਬਣੇਗਾ। ਜੇਕਰ ਕਿਤੇ ਪੈਸੇ ਦਾ ਨਿਵੇਸ਼ ਕਰਨਾ ਚਾਹੁੰਦੇ ਹੋ ਤਾਂ ਇਸ ਸਮੇਂ ਪੈਸੇ ਦਾ ਨਿਵੇਸ਼ ਵੀ ਕਰੋ। ਤੁਸੀਂ ਨੇੜਲੇ ਭਵਿੱਖ ਵਿੱਚ ਜਲਦੀ ਹੀ ਤੁਹਾਨੂੰ ਇਸ ਸਮੇਂ ਕੀਤਾ ਗਿਆ ਧਨ ਦਾ ਨਿਵੇਸ਼ ਚੰਗਾ ਲਾਭ ਦੇਵੇਗਾ। ਤੁਸੀਂ ਘਰ ਦੇ ਵੱਡੇ ਬਜ਼ੁਰਗਾਂ ਦਾ ਸਨਮਾਨ ਕਰੋ, ਕਿਉਂਕਿ ਘਰ ਦੇ ਵੱਡੇ ਬਜ਼ੁਰਗਾਂ ਦਾ ਸਨੇਹ ਤੇ ਆਸ਼ੀਰਵਾਦ ਤੁਹਾਡੇ ਲਈ ਇਸ ਸਮੇਂ ਭਾਗ ਉਦੈ ਕਰੇਗਾ। ਅਤੇ ਇੱਕ ਗੱਲ ਦਾ ਧਿਆਨ ਰੱਖੋ ਕਿ ਤੁਸੀਂ ਆਪਣੇ ਘਰ ਪਰਿਵਾਰ ਵਾਲਿਆਂ ਨਾਲ, ਆਪਣੇ ਬੱਚਿਆਂ ਨਾਲ ਆਪਣੇ ਵਿਹਾਰ ਨੂੰ ਥੋੜ੍ਹਾ ਚੰਗਾ ਰੱਖੋ, ਨਹੀਂ ਤਾਂ ਕੀ ਹੋਵੇਗਾ, ਤੁਹਾਡਾ ਗਲਤ ਵਿਹਾਰ ਘਰ ਪਰਿਵਾਰ ਦੇ ਵਾਤਾਵਰਣ ਨੂੰ ਪ੍ਰਭਾਵਿਤ ਕਰ ਸਕਦਾ ਹੈ, ਕਿਉਂਕਿ ਇਹ ਜੋ ਸਮਾਂ ਬੜਾ ਖੁਸ਼ੀਆਂ ਭਰਿਆ ਸਮਾਂ ਹੈ ਤੁਹਾਡੇ ਲਈ, ਇਸ ਵਿੱਚ ਕੋਈ ਵਿਘਨ ਵਧਾਵਾ ਨਾ ਆਉਣ, ਇਸ ਲਈ ਤੁਸੀਂ ਆਪਣੇ ਵਿਹਾਰ ਨੂੰ ਚੰਗਾ ਰੱਖੋ। ਸਾਵਧਾਨੀ ਦੇ ਤੌਰ 'ਤੇ ਇਸ ਗੱਲ ਦਾ ਧਿਆਨ ਰੱਖਣਾ ਹੈ ਅਤੇ ਨਾਲ ਹੀ ਤੁਸੀਂ ਆਪਣੀ ਕਾਰਜ ਪ੍ਰਣਾਲੀ ਵਿੱਚ ਕੁਝ ਮਹੱਤਵਪੂਰਨ ਸੰਬੰਧੀ ਯੋਜਨਾਵਾਂ ਨੂੰ ਕਿਰਿਆਵੰਤ ਕਰੋਗੇ, ਜਿਸ ਨਾਲ ਤੁਹਾਡੀ ਕਾਰਜ ਸਮਰੱਥਾ ਹੋਰ ਜ਼ਿਆਦਾ ਵਧੀਆ ਹੋਵੇਗੀ। ਧਰਮ ਕਰਮ ਦੇ ਨਾਲ ਜੁੜੇ ਮਾਮਲਿਆਂ ਵਿੱਚ ਵੀ ਤੁਹਾਡਾ ਜ਼ਿਆਦਾ ਯੋਗਦਾਨ ਰਹੇਗਾ।
ਇਹਨਾਂ ਸਾਰੇ ਕਾਰਜਾਂ ਨਾਲ ਤੁਹਾਨੂੰ ਮਾਨਸਿਕ ਸਕੂਨ ਦੀ ਪ੍ਰਾਪਤੀ ਹੋਵੇਗੀ। ਜੀ ਹਾਂ ਦੋਸਤੋ, ਇਸ ਸਮੇਂ ਤੁਸੀਂ ਧਰਮ ਕਰਮ ਦੇ ਮਾਮਲਿਆਂ ਵਿੱਚ ਵੱਧ ਚੜ੍ਹ ਕੇ ਹਿੱਸਾ ਲਓਗੇ, ਦਾਨ ਧਰਮ ਦੇ ਕੰਮ ਤੋਂ ਪਿੱਛੇ ਨਹੀਂ ਹਟੋਗੇ। ਤੁਸੀਂ ਇਸ ਨਾਲ ਖੁਦ ਨੂੰ ਖੁਸ਼ੀ ਮਹਿਸੂਸ ਕਰੋਗੇ, ਸਵੈਂ ਮਹਿਸੂਸ ਕਰੋਗੇ। ਨਾਲ ਹੀ ਤੁਹਾਨੂੰ ਦੱਸ ਦਈਏ, ਤੁਸੀਂ ਇਸ ਸਮੇਂ ਹਰ ਕੰਮ ਨੂੰ ਵਿਹਾਰਿਕ ਤਰੀਕੇ ਨਾਲ ਪੂਰਾ ਕਰਨ ਦੀ ਕੋਸ਼ਿਸ਼ ਕਰੋਗੇ। ਮਿੱਤਰ ਅਤੇ ਸਾਕ ਸੰਬੰਧੀ ਵੀ ਤੁਹਾਡੀ ਬੁੱਧੀਮੱਤਾ ਦਾ ਲੋਹਾ ਮੰਨਣਗੇ। ਸਮਝ ਲਓ, ਸੰਤਾਨ ਪੱਖ ਦੀ ਤਰਫੋਂ ਕੋਈ ਸੰਤੋਖਜਨਕ ਨਤੀਜਾ ਹਾਸਲ ਹੋਣ ਨਾਲ ਘਰ ਵਿੱਚ ਉਤਸਵ ਭਰਿਆ ਮਾਹੌਲ ਰਹੇਗਾ। ਕੋਈ ਵੱਡੀ ਖੁਸ਼ਖਬਰੀ ਤੁਹਾਨੂੰ ਪ੍ਰਾਪਤ ਹੋਵੇਗੀ। ਕੈਰੀਅਰ ਨਾਲ ਸੰਬੰਧਿਤ, ਨੌਕਰੀ ਨਾਲ ਸੰਬੰਧਿਤ ਸੰਤਾਨ ਪੱਖ ਦੀ ਤਰਫ ਤੋਂ ਖੁਸ਼ੀ ਦਾ ਮਾਹੌਲ ਰਹੇਗਾ। ਬਹੁਤ ਚੰਗਾ ਸਮਾਂ ਹੈ। ਸਾਵਧਾਨੀ ਦੇ ਤੌਰ ਤੇ ਕੁਝ ਗੱਲਾਂ ਹੋਰ ਦੱਸ ਦਈਏ। ਸਭ ਤੋਂ ਪਹਿਲਾਂ ਤਾਂ ਇੱਕ ਗੱਲ ਦਾ ਧਿਆਨ ਰੱਖੋ, ਕਿਸੇ ਵੀ ਪ੍ਰਕਾਰ ਦਾ ਪੇਪਰ ਵਰਕ, ਕਾਗਜ਼ੀ ਕਾਰਵਾਈ ਕਰਦੇ ਸਮੇਂ ਬਹੁਤ ਜ਼ਿਆਦਾ ਸਾਵਧਾਨੀ ਤੁਹਾਨੂੰ ਵਰਤਣੀ ਹੈ। ਛੋਟੀ ਜਿਹੀ ਗੱਲ ਤੁਹਾਡੇ ਲਈ ਬਹੁਤ ਵੱਡੀ ਪਰੇਸ਼ਾਨੀ ਦਾ ਕਾਰਨ ਬਣ ਸਕਦੀ ਹੈ। ਥੋੜ੍ਹਾ ਸਾਵਧਾਨ ਤੁਹਾਨੂੰ ਰਹਿਣ ਦੀ ਜ਼ਰੂਰਤ ਹੈ। ਅਸੀਂ ਵੀਡੀਓ ਵਿੱਚ ਪਹਿਲਾਂ ਦੱਸਿਆ ਹੈ ਕਿ ਆਪਣੇ ਕ੍ਰੋਧ, ਜਿੱਦ ਜਿਹੀਆਂ ਨਕਾਰਾਤਮਕ ਗੱਲਾਂ ਆਪਣੇ ਸੁਭਾਅ ਵਿੱਚ ਨਾ ਆਉਣ ਦਿਓ। ਇਹਨਾਂ ਦੀ ਵਜ੍ਹਾ ਨਾਲ ਤੁਹਾਡੇ ਕੰਮ ਬਣਦੇ ਬਣਦੇ ਵਿਗੜ ਸਕਦੇ ਹਨ। ਇਸ ਸਮੇਂ ਲਾਭ ਨਾਲ ਸੰਬੰਧਿਤ ਗਤੀਵਿਧੀਆਂ ਵਿੱਚ ਵੀ ਤੁਸੀਂ ਵਾਧਾ ਦੇਖੋਗੇ। ਇਸ ਲਈ ਆਪਣੇ ਵਿਹਾਰ ਵਿੱਚ ਕ੍ਰੋਧ ਅਤੇ ਜਿੱਦ ਜਿਹੀਆਂ ਨਕਾਰਾਤਮਕ ਗੱਲਾਂ ਬਿਲਕੁਲ ਨਾ ਆਉਣ ਦਿਓ। ਅਤੇ ਤੁਹਾਡੇ ਪ੍ਰੇਮ ਜੀਵਨ ਤੇ ਚਰਚਾ ਕਰੀਏ, ਯਾਨੀ ਕਿ ਲਵ ਲਾਈਫ ਇਸ ਸਮੇਂ ਕਿਸ ਪ੍ਰਕਾਰ ਰਹੇਗੀ, ਤਾਂ ਸਭ ਤੋਂ ਪਹਿਲਾਂ ਤਾਂ ਇੱਕ ਗੱਲ ਦਾ ਧਿਆਨ ਰੱਖੋ, ਜੀਵਨ ਸਾਥੀ ਦਾ ਥੋੜ੍ਹਾ ਇਸ ਸਮੇਂ ਸਿਹਤ ਪ੍ਰਭਾਵਿਤ ਹੋ ਸਕਦੀ ਹੈ। ਇਸ ਲਈ ਉਹਨਾਂ ਦੀ ਸਿਹਤ ਪ੍ਰਤੀ ਥੋੜ੍ਹਾ ਧਿਆਨ ਰੱਖੋ। ਅਤੇ ਜੇਕਰ ਪਤੀ ਪਤਨੀ ਕੋਈ ਅਣਬਣ ਚੱਲ ਰਹੀ ਹੈ, ਕਿਸੇ ਕਾਰਨ ਕਰਕੇ ਕੋਈ ਖਟਾਸ ਹੈ, ਤਾਂ ਉਹ ਦੂਰ ਹੋਵੇਗੀ। ਪਤੀ ਪਤਨੀ ਦੇ ਸੰਬੰਧਾਂ ਵਿੱਚ ਨਜ਼ਦੀਕੀਆਂ ਆਉਣਗੀਆਂ, ਪਿਆਰ ਵਧੇਗਾ ਤੁਹਾਡਾ ਅਤੇ ਪ੍ਰੇਮ ਸੰਬੰਧਾਂ ਵਿੱਚ ਪਰਿਵਾਰਿਕ ਮਿਲਣ ਨਾਲ ਬਹੁਤ ਜ਼ਿਆਦਾ ਮਾਨਸਿਕ ਸ਼ਾਂਤੀ ਤੁਹਾਨੂੰ ਪ੍ਰਾਪਤ ਹੋਵੇਗੀ। ਜੀ ਹਾਂ ਦੋਸਤੋ, ਜੇਕਰ ਤੁਸੀਂ ਪਿਆਰ ਕਰਦੇ ਹੋ, ਤੁਹਾਡੇ ਪ੍ਰੇਮ ਸੰਬੰਧਾਂ ਨੂੰ ਪਰਿਵਾਰਿਕ ਮਿਲਣ ਨਾਲ ਪ੍ਰੇਮ ਸੰਬੰਧ ਜਲਦੀ ਹੀ ਵਿਆਹ ਸੰਬੰਧਾਂ ਵਿੱਚ ਵੀ ਬਦਲ ਜਾਣਗੇ। ਇਸ ਲਈ ਆਪਣੇ ਘਰ ਪਰਿਵਾਰ ਦੇ ਲੋਕਾਂ ਦੇ ਨਾਲ ਆਪਣੀ ਗੱਲਾਂ ਨੂੰ ਸ਼ੇਅਰ ਕਰੋ ਅਤੇ ਘਰ ਪਰਿਵਾਰ ਵਿੱਚ ਕੋਈ ਖੁਸ਼ੀ ਦਾ ਮਾਹੌਲ ਹੋ ਸਕਦਾ ਹੈ, ਕੋਈ ਧਾਰਮਿਕ ਪ੍ਰੋਗਰਾਮ ਹੋ ਸਕਦਾ ਹੈ। ਜੇਕਰ ਤੁਹਾਡੇ ਬਿਜ਼ਨਸ ਦੀ ਗੱਲ ਕਰੀਏ ਤਾਂ ਜਿੱਥੇ ਤੁਹਾਡਾ ਬਿਜ਼ਨਸ ਵਪਾਰ ਚੱਲਦਾ ਹੈ, ਜਿੱਥੇ ਤੁਹਾਡਾ ਕਾਰਜ ਖੇਤਰ ਹੈ, ਉੱਥੇ ਤੁਹਾਨੂੰ ਸਾਵਧਾਨੀ ਵਰਤਣ ਦੀ ਜ਼ਰੂਰਤ ਹੈ। ਆਪਣੇ ਸੀਕਰਟ ਕਿਸੇ ਨੂੰ ਨਾ ਦੱਸੋ, ਕੋਈ ਪੇਪਰ ਵਗੈਰਾ ਲੀਕ ਹੋ ਸਕਦਾ ਹੈ। ਸਾਵਧਾਨੀ ਪੂਰਵਕ ਸੁਚੇਤ ਅਤੇ ਚੁਕੰਨੇ ਰਹੋ। ਸਾਂਝੇਦਾਰੀ ਵਿੱਚ ਕੰਮ ਕਰ ਰਹੇ ਹੋ ਤਾਂ ਉਸ ਵਿੱਚ ਵੀ ਤੁਹਾਨੂੰ ਸਾਵਧਾਨ ਰਹਿਣ ਦੀ ਜ਼ਰੂਰਤ ਹੈ, ਨਹੀਂ ਤਾਂ ਧੋਖਾ ਤੁਹਾਨੂੰ ਮਿਲ ਸਕਦਾ ਹੈ।
ਕਾਰਜ ਖੇਤਰ ਵਿੱਚ ਬਾਹਰੀ ਅਤੇ ਪਬਲਿਕ ਨਾਲ ਰਿਲੇਸ਼ਨ ਨੂੰ ਹੋਰ ਜ਼ਿਆਦਾ ਮਜ਼ਬੂਤ ਤੁਸੀਂ ਬਣਾਓ। ਆਪਣੇ ਕੰਮ ਦੀ ਕੁਆਲਿਟੀ ਤੇ ਹੋਰ ਜ਼ਿਆਦਾ ਧਿਆਨ ਦਿਓ। ਇਸ ਸਮਾਂ ਤੁਸੀਂ ਆਪਣੇ ਵਪਾਰਿਕ ਕਾਰਜਾਂ ਦੀ ਹੋਰ ਜ਼ਿਆਦਾ ਮਿਹਨਤ ਕਰਨ ਤੇ ਜ਼ਰੂਰਤ ਹੈ, ਜਿਸ ਨਾਲ ਕਿ ਤੁਹਾਨੂੰ ਫਾਇਦਾ ਮਿਲੇ ਤੁਹਾਡੇ ਬਿਜ਼ਨਸ ਵਪਾਰ ਵਿੱਚ। ਇਸ ਲਈ ਘਰ ਦੇ ਕਿਸੇ ਵਿਸ਼ੇਸ਼ ਮੈਂਬਰ ਦੀ ਸਲਾਹ ਲੈਣਾ ਵੀ ਤੁਹਾਡੇ ਲਈ ਜ਼ਰੂਰੀ ਹੈ। ਹੁਣ ਇਸ ਸਮੇਂ ਤੁਸੀਂ ਦੇਖੋਗੇ ਕਿ ਨੇੜਲੇ ਭਵਿੱਖ ਵਿੱਚ ਪਿਛਲੇ ਕੁਝ ਸਮੇਂ ਵਿੱਚ ਤੁਸੀਂ ਜੋ ਵੀ ਮਿਹਨਤ ਕੀਤੀ ਹੈ ਬਿਜ਼ਨਸ ਵਪਾਰ ਨੂੰ ਲੈ ਕੇ, ਉਸ ਦੇ ਚੰਗੇ ਨਤੀਜੇ ਤੁਹਾਨੂੰ ਪ੍ਰਾਪਤ ਹੋਏ ਹਨ। ਬਿਜ਼ਨਸ ਵਪਾਰ ਵਧੇਗਾ, ਚੰਗੇ ਲਾਭ ਦੀਆਂ ਸਥਿਤੀਆਂ ਹਨ ਤੇ ਧਨ ਪ੍ਰਾਪਤੀ ਦੀਆਂ ਚੰਗੀਆਂ ਸਥਿਤੀਆਂ ਹਨ। Online social media digital market ਦੇ ਥਰੂ ਆਪਣੇ ਕਾਰਜ ਨੂੰ ਵਧਾਓ, ਕਿਉਂਕਿ ਸਮਾਂ ਆਨਲਾਈਨ ਡਿਜੀਟਲ ਦਾ ਹੈ ਤੇ ਜਿਸ ਨਾਲ ਕਿ ਹੋਰ ਜ਼ਿਆਦਾ ਲਾਭ ਤੁਹਾਨੂੰ ਮਿਲ ਸਕੇ। ਪੈਟਰੋਲ ਪੰਪ ਅਤੇ ਤੁਹਾਡੇ ਤੇਲ ਨਾਲ ਜੁੜੇ ਕਾਰੋਬਾਰ, ਖਾਣ ਪੀਣ ਤੋਂ ਗਾਰਮੈਂਟਸ, ਕਲਾ ਜਗਤ ਨਾਲ ਜੁੜੇ ਕਾਰੋਬਾਰ ਬੜੇ ਚੰਗੇ ਮੁਨਾਫੇ ਦੀ ਸਥਿਤੀ ਵਿੱਚ ਹਨ ਇਸ ਸਮੇਂ। ਅਤੇ ਗੱਲ ਨੌਕਰੀ ਪੇਸ਼ਾ ਲੋਕਾਂ ਦੀ ਕਰੀਏ ਤੇ ਇਸ ਸਮੇਂ ਨੌਕਰੀ ਪੇਸ਼ਾ ਲੋਕਾਂ ਨੂੰ ਆਪਣੇ ਕਾਰਜ ਖੇਤਰ ਵਿੱਚ ਸਾਵਧਾਨ ਰਹਿਣ ਦੀ ਜ਼ਰੂਰਤ ਹੈ, ਕਿਉਂਕਿ ਤੁਹਾਡੇ ਨਾਮ ਦੀ ਚਰਚਾ ਹੋਣਗੀ। ਤੁਸੀਂ ਜੋ ਵੀ ਆਪਣੇ ਕਾਰਜ ਖੇਤਰ ਵਿੱਚ ਤੁਹਾਨੂੰ ਟਾਰਗੇਟ ਮਿਲੇਗਾ, ਉਹ ਸਮਾਂ ਪੂਰਾ ਤੁਸੀਂ ਕਰੋਗੇ, ਉਹ ਸਮੇਂ 'ਤੇ ਪੂਰਾ ਤੁਸੀਂ ਕਰੋਗੇ, ਤੁਹਾਡੀ ਵਾਹ ਵਾਹ ਹੋਵੇਗੀ, ਤੁਹਾਡੇ ਨਾਮ ਦਾ ਚਰਚਾ ਹੋਵੇਗਾ। ਜੋ ਤੁਹਾਡੇ ਤੋਂ ਈਰਖਾ ਦਾ ਸੁਭਾਅ ਰੱਖਦਾ ਹੈ, ਉਹ ਤੁਹਾਡੇ ਤੋਂ ਚਿੜਨਗੇ, ਤੁਹਾਡੇ ਪ੍ਰਤੀ ਕੋਈ ਚਾਲ ਚੱਲਣਗੇ। ਬਸ ਤੁਹਾਨੂੰ ਸਾਵਧਾਨ ਰਹਿਣਾ ਹੈ ਅਤੇ ਕੰਮ ਪ੍ਰਤੀ ਧਿਆਨ ਲਗਨਸ਼ੀਲ ਨਾਲ ਆਪਣਾ ਕੰਮ ਕਰਨਾ ਹੈ। ਤੁਹਾਡੀ ਮਿਹਨਤ ਰੰਗ ਲਿਆਵੇਗੀ, ਲਾਭ ਮਿਲੇਗਾ। ਨੌਕਰੀ ਖੇਤਰ ਦੇ ਵਿੱਚ ਪ੍ਰਮੋਸ਼ਨ, ਤਨਖਾਹ ਵਾਧਾ ਦੇ ਯੋਗ ਹਨ। ਬੜਾ ਚੰਗਾ ਸਮਾਂ ਨੌਕਰੀ ਪੇਸ਼ਾ ਲੋਕਾਂ ਦੇ ਲਈ, ਸਮੇਂ ਦਾ ਲਾਭ ਉਠਾਓ। ਗੱਲ ਜੇਕਰ ਉਹਨਾਂ ਲੋਕਾਂ ਦੀ ਕਰੀਏ ਜੋ ਬੇਰੁਜ਼ਗਾਰ ਹਨ, ਰੁਜ਼ਗਾਰ ਦੀ ਤਲਾਸ਼ ਵਿੱਚ ਹਨ, ਉਹਨਾਂ ਲਈ ਵੀ ਰੁਜ਼ਗਾਰ ਦੇ ਕੁਝ ਅਵਸਰ ਬਣ ਸਕਦੇ ਹਨ। ਜੋ ਵੀ ਮੌਕਾ ਮਿਲੇ ਉਸ ਨੂੰ ਜਾਣ ਨਾ ਦਿਓ। ਕੋਈ ਵੀ ਇੰਟਰਵਿਊ ਦਿੱਤਾ ਹੈ, ਉਸ ਦੇ ਵਿੱਚ ਤੁਹਾਨੂੰ ਚੰਗੇ ਪਰਿਣਾਮ ਮਿਲਣਗੇ। ਨੌਕਰੀ ਦੇ ਯੋਗ ਹਨ ਤੁਹਾਡੇ ਲਈ ਸਮਾਂ ਬੜਾ ਚੰਗਾ ਹੈ। ਕੈਰੀਅਰ ਵਿੱਚ ਜੋ ਵੀ ਮੌਕੇ ਮਿਲਣ ਹੱਥੋਂ ਨਾ ਜਾਣ ਦਿਓ। ਵਿਦਿਆਰਥੀ ਵਰਗ ਦੇ ਲੋਕਾਂ ਨੂੰ ਵੀ ਮਨ ਦੇ ਅਨੁਸਾਰ ਚੰਗੇ ਉੱਤੇਜ ਨਤੀਜੇ ਪ੍ਰਾਪਤ ਹੋਣਗੇ। ਪ੍ਰੀਖਿਆ ਜੋ ਦਿੱਤੀ ਹੈ ਉਸ ਦੇ ਚੰਗੇ ਰਿਜ਼ਲਟ ਤੁਹਾਨੂੰ ਦੇਖਣ ਨੂੰ ਮਿਲਣਗੇ। ਗੱਲ ਸਿਹਤ ਦੀ ਕਰੀਏ ਤਾਂ ਇਸ ਸਮੇਂ ਤੁਸੀਂ ਆਪਣੇ ਅੰਦਰ ਊਰਜਾ ਅਤੇ ਆਤਮ ਬਲ ਦੀ ਇੱਕ ਅਲੱਗ ਹੀ ਲੈਵਲ ਤੇ ਤੁਹਾਨੂੰ ਆਪਣੇ ਅੰਦਰ ਊਰਜਾ, ਆਤਮ ਬਲ ਮਹਿਸੂਸ ਹੋਵੇਗਾ। ਇਹ ਐਨਰਜੀ ਤੁਹਾਨੂੰ ਹਸਟ-ਪੁਸ਼ਟ ਬਣਾ ਕੇ ਰੱਖੇਗੀ। ਸਕਾਰਾਤਮਕ ਸੋਚ ਰੱਖੋ, ਮੈਡੀਟੇਸ਼ਨ, ਯੋਗ ਤੇ ਕੋਈ ਸਮਾਂ ਬਤੀਤ ਕਰੋ। ਕੁਝ ਸਮਾਂ ਤੁਸੀਂ ਦੇਖੋ ਕਿ ਬਦਲਦੇ ਮੌਸਮ ਦੀ ਵਜ੍ਹਾ ਦੇ ਨਾਲ ਹਲਕਾ ਫੁਲਕਾ ਸਿਰ ਦਰਦ, ਗਲੇ ਵਿੱਚ ਇਨਫੈਕਸ਼ਨ ਆਦਿ ਹੋ ਸਕਦੀ ਹੈ, ਪਰੰਤੂ ਸਕਾਰਾਤਮਕ ਸੋਚ ਰੱਖੋ, ਯੋਗ ਮੈਡੀਟੇਸ਼ਨ ਦਾ ਧਿਆਨ ਰੱਖੋ, ਆਯੁਰਵੇਦ ਚੀਜ਼ਾਂ ਦਾ ਸੇਵਨ ਕਰੋ, ਆਪਣੀ ਦਿਨਚਰਿਆ ਨੂੰ ਸੁਚਮਤ ਰੱਖੋ ਤੇ ਸਿਹਤ ਵੀ ਚੰਗੀ ਰਹੇਗੀ। ਲਾਪਰਵਾਹੀ ਬਿਲਕੁਲ ਨਾ ਕਰੋ। ਦੋਸਤੋ, ਇਹ ਸੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।